ਵਾਈਟਨੈਸ ਜ਼ਿਆਦਾ ਆਈਆਂ। ਇਹ ਵਾਈਟ ਵੱਛੀ ਆ ਵੀਰੇ ਯਾਰ, ਕਈਆਂ ਨੂੰ ਵਾਈਟ ਪਸੰਦ ਹੁੰਦੀ ਆ। ਦੇਖੋ ਵੱਛੀ ਬਹੁਤ ਸੋਹਣੀ ਆ ਇਹ। ਇਹ 15 ਕੁ ਦਿਨ ਦੀ ਹੋ ਗਈ ਵੱਛੀ ਬਾਈ ਆਪਣੇ ਫਾਰਮ ਤੇ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਮੇਰੇ ਵੀਰ ਭੈਣ ਭਰਾਵਾਂ ਨੂੰ ਵੀਰ ਜੀ ਸਤਿ ਸ਼੍ਰੀ ਅਕਾਲ, ਨਮਸਕਾਰ ਬਾਈ ਜੀ। ਅੱਜ ਆਪਾਂ ਫਾਰਮ ਤੇ ਕਾਫੀ ਸੂਆ ਪੈ ਚੁੱਕਿਆ ਆਪਣੇ ਫਾਰਮ ਦੇ ਉੱਪਰ। ਅੱਜ ਆਪਾਂ ਤੁਹਾਨੂੰ ਵੱਛੀਆਂ ਦਿਖਾਵਾਂਗੇ ਜਿਹੜੀਆਂ ਚੰਗੇ ਸੀਮਨ ਦੀਆਂ ਵੱਛੀਆਂ ਆਪਣੇ ਫਾਰਮ ਤੇ ਆਈਆਂ ਗਈਆਂ। ਉਹ ਪਹਿਲਾਂ ਦੱਸ ਦਿਆਂ ਵੀ ਐਤਕੀ ਜ਼ਿਆਦਾ ਵੱਛੇ ਆਏ ਆ, ਵੱਛੀਆਂ ਘੱਟ ਆਈਆਂ ਆਪਣੇ ਕੋਲੇ ਸੇਲ ਵਾਸਤੇ ਹੈ ਨਹੀਂ ਐਨੀਮਲ। ਕਈ ਵੀਰ ਫੋਨ ਕਰਦੇ ਆ ਬਾਈ ਵੱਛੀਆਂ ਦੇ ਦਿਓ ਸੇਲ ਵਾਸਤੇ। ਐਤਕੀ ਦਾ ਕੁਦਰਤੀ ਗੱਲ ਆ ਬਾਈ, ਜਿਹੜੇ ਪਹਿਲਾਂ ਐਨੀਮਲ ਸੂਏ ਸੀਗੇ ਸਟਾਰਟਿੰਗ ਦੇ ਵਿੱਚ ਮੋਸਟਲੀ ਜਿਹੜੇ ਕਨਵੈਨਸ਼ਨਲ ਸੀਮਨ ਸੀ ਜ਼ਿਆਦਾ ਵੱਛੇ ਆਏ ਆ। ਸਭ ਤੋਂ ਪਹਿਲਾਂ ਜਿਹੜੀ ਮੈਂ ਵੱਛੀ ਤੁਹਾਨੂੰ ਦਿਖਾਉਣ ਲੱਗਦਾ ਹੁਣ, ਜਿਹੜੇ 4-5 ਸੀਮਨ ਆਪਾਂ ਵਧੀਆ ਸੀਮਨ ਲਾਏ ਸੀਗੇ ਉਹਨਾਂ ਦੀਆਂ ਵੱਛੀਆਂ ਦਿਖਾਉਣਾ ਮੈਂ ਤੁਹਾਨੂੰ। ਪਹਿਲਾਂ ਮੈਂ ਤੁਹਾਨੂੰ ਵੱਛੀ ਦਿਖਾਉਣ ਲੱਗਾ PDF ਦਾ ਸੀਮਨ ਆ ਅਲਕੋਵ। ਇਹਦੀ ਮਦਰ ਦਾ ਰਿਕਾਰਡ ਵੀ ਬਹੁਤ ਸੀ ਆਪਣੇ ਕੋਲੇ। ਇਹ ਵੱਛੀ ਨੂੰ ਸਵਾ ਮਹੀਨੇ ਦੇ ਕਰੀਬ ਹੋ ਗਈ ਆ ਵੱਛੀ ਆਪਣੇ ਫਾਰਮ ਤੇ। ਉਂਗਲ ਦਾ ਮੂੰਹ ਪਾਲਾ ਇਹਦੇ। ਇਹ ਦੇਖੋ, ਇਹ ਵੱਛੀ ਆ ਅਲਕੋਵ ਦੀ, ਇਹਦੀ ਮਦਰ ਦਾ ਰਿਕਾਰਡ ਬਹੁਤ ਸੀਗਾ। ਛੱਡ ਦੇ। ਇਹਦੀ ਮਦਰ ਦਾ ਰਿਕਾਰਡ ਆਪਣੇ ਕੋਲੇ ਲਗਭਗ 50 ਲੀਟਰ ਦੇ ਕਰੀਬ ਆ। 1912 ਨੰਬਰ ਗਲੈਕਸੀ ਇਹਦੀ ਮਦਰ ਦਾ, ਗਲੈਕਸੀ ਸੀਮਨ ਦੀ ਆ ਇਹ। ਇਹ ਖੁਦ ਅਲਕੋਵ ਦੀ ਆ। ਇਹ ਬਹੁਤ ਵਧੀਆ ਵੱਛੀ ਆ ਬਾਈ ਯਾਰ। ਇਹ ਪਹਿਲੀ ਵੱਛੀ ਆਪਣੇ ਫਾਰਮ ਤੇ ਜਿਹੜੀ ਆਈ ਸੀ ਅਲਕੋਵ ਦੀ, ਇਹ ਪਹਿਲੀ ਵੱਛੀ ਆ ਵੀਰੇ ਯਾਰ। ਵਧੀਆ ਵੱਛੀ ਆ ਇਹ। ਆਹ ਦੇਖ ਲਓ ਤੁਸੀਂ। ਇਹ ਹੁਣ ਇਹ ਆਪਾਂ ਬਾਹਰ ਕੱਢੀ ਆ ਪਿੰਜਰੇ ਦੇ ਵਿੱਚੋਂ ਤਾਂ ਇਸ ਤਰ੍ਹਾਂ ਲੱਗਦੀ ਆ, ਮਤਲਬ ਕਿ ਇਹ ਤੁਹਾਨੂੰ ਦਿਖਾਉਣ ਵਾਸਤੇ ਲਵੀ ਇਹ ਮਹੀਨੇ ਦੇ ਕਰੀਬ ਹੋ ਚੁੱਕੀ ਆ ਇਹ। ਜਿਹੜੀ ਇਹ ਵੱਛੀ ਆ ਬਾਈ, ਇਹ ਥੋੜੀ ਵਾਈਟ ਕਲਰ ਦੇ ਵਿੱਚ ਆਈਆਂ। ਇਹਦੀਆਂ ਜਿੰਨੀਆਂ ਇਹ ਵੱਛੀਆਂ ਆਈਆਂ, ਇਹ ਗੇਮ ਪਲਾਨ ਵਰਲਡ ਵਾਈਡ ਦਾ ਸੀਮਨ ਸੀ। ਇਹ ਵਰਲਡ ਵਾਈਡ ਸੀਮਨ ਦੀ ਵੱਛੀ ਆ ਵੀਰੇ ਯਾਰ। ਗੇਮ ਪਹਿਲਣ ਵੈੜ ਦੇ ਲਾਇਆ ਹੋਇਆ ਸੀ ਆਪਾਂ, ਮੌਂਟਰੀਅਲ ਦੀ ਵੈੜ ਦੇ ਲੱਗਿਆ ਹੋਇਆ ਸੀ ਗੇਮ ਪਲਾਨ। ਤੇ ਜਿੰਨੀਆਂ ਵੀ ਆਪਣੇ ਕੋਲੇ ਗੇਮ ਪਲਾਨ ਦੀਆਂ ਵੱਛੀਆਂ ਆਈਆਂ, ਥੋੜ੍ਹੀਆਂ ਵਾਈਟਨੈਸ ਜ਼ਿਆਦਾ ਆਈਆਂ। ਇਹ ਵਾਈਟ ਵੱਛੀ ਆ ਵੀਰੇ ਯਾਰ, ਕਈਆਂ ਨੂੰ ਵਾਈਟ ਪਸੰਦ ਹੁੰਦੀ ਆ। ਦੇਖੋ ਵੱਛੀ ਬਹੁਤ ਸੋਹਣੀ ਆ ਇਹ। ਇਹ 15 ਕੁ ਦਿਨ ਦੀ ਹੋ ਗਈ ਵੱਛੀ ਬਾਈ ਆਪਣੇ ਫਾਰਮ ਤੇ ਇਹ। ਇਹ ਵਰਲਡ ਵਾਈਡ ਦੇ ਸੀਮਨ ਦੀ ਆ ਵੀਰ। ਇਹ ਵੀ ਵਧੀਆ ਵੱਛੀਆਂ ਚੋਂ ਇੱਕ ਵੱਛੀ ਆ ਆਪਣੇ ਫਾਰਮ ਦੀ ਬਾਈ ਯਾਰ। ਲੈ ਆ ਜਾ। ਇੱਕ ਆਹ ਵੱਛੀ ਵੀਰੇ ਆਪਣੇ ਫਾਰਮ ਤੇ ਜਿਹੜੀ ਆਹ ਦਿਖਾ ਰਿਹਾ ਮੈਂ, ਇਹ ਵੱਛੀ ਵੀ ਥੋੜੀ ਵਾਈਟਨੈਸ ਚ ਆ। ਇਹ ਵੀ ਆਪਣਾ ਸੀਮਨ ਹੈਗਾਗਾ ਸੈਕਸਡ ਸੀਮਨ ਹਾਈ ਓਮ, ਸੈਕਸਡ ਸੀਮਨ ਹਾਈ ਓਮ ਦੇ ਨਾਂ ਤੇ ਵਰਲਡ ਵਾਈਡ ਦੇ ਸੀਮਨ ਦੀ ਆ ਇਹ ਵੀ ਵੱਛੀ ਵੀਰੇ ਯਾਰ ਆਪਣੇ ਫਾਰਮ ਤੇ। ਗੇਮ ਪਲਾਨ ਵੀ ਕਾਫੀ ਲੱਗਿਆ ਹੋਇਆ ਸੀ, ਹਾਈ ਓਮ ਵੀ ਕਾਫੀ ਲੱਗਿਆ ਹੋਇਆ ਸੀ। ਇਹ ਹਾਈ ਓਮ ਸੀਮਨ ਦੀ ਹੈ, ਸੈਕਸਡ ਸੀਮਨ ਦੀ ਵੱਛੀ ਹੈ ਵੀਰੇ ਯਾਰ ਆਪਣੇ। ਇਹ ਵੱਛੀ ਵੀ ਬਹੁਤ ਵਧੀਆ, ਇਹ ਵੀ 15 ਕੁ ਦਿਨ ਦੀ ਹੋ ਗਈ, ਵਧੀਆ ਗਰੋਥ ਕਰ ਰਹੀ ਹੈ ਆਪਣੇ ਫਾਰਮ ਦੇ ਵੱਛੀ।
ਇਹ ਸਿਲੈਕਟਡ ਸੀਮਨ ਦੀਆਂ ਵੱਛੀਆਂ ਜਿਹੜੀਆਂ ਮੈਂ ਤੁਹਾਨੂੰ ਦਿਖਾ ਰਿਹਾ ਲਵੀ, ਇੰਪੋਰਟਡ ਸੀਮਨ, ਵਧੀਆ ਸੀਮਨ ਜਿਹੜਾ ਆਪਾਂ ਆਪਦੇ ਫਾਰਮ ਤੇ ਯੂਜ਼ ਕਰਦੇ ਆ। ਇਹਦੀ ਮਦਰ ਦਾ ਰਿਕਾਰਡ ਵੀ ਬਹੁਤ ਆ ਵੀਰੇ। ਇਹ ਵੀ ਫਸਟ ਲੈਕਟੇਸ਼ਨ ਆ, ਜਿਹੜੀ ਤੋਂ ਪਹਿਲਾਂ ਦਿਖਾਈ ਆ ਮੈਂ ਵਾਈਟ ਕਲਰ ਦੇ ਵਿੱਚ, ਉਹਦੀ ਮਦਰ ਵੀ ਫਸਟ ਲੈਕਟੇਸ਼ਨ ਆ। ਦੋਨੇ ਹੁਣ 30 ਪਲੱਸ ਕ੍ਰਾਸ ਕਰ ਚੁੱਕੀਆਂ 15 ਦਿਨਾਂ ਦੇ ਵਿੱਚ ਵਿੱਚ, 30 ਪਲੱਸ ਤੋਂ ਉੱਪਰ ਜਾ ਰਹੀਆਂ ਗੀਆਂ। ਹਜੇ ਉਹਨਾਂ ਨੇ ਪੀਕ ਤੇ ਇੱਕ ਮਹੀਨੇ ਬਾਅਦ ਜਾਣਾਗਾ, ਉਦੋਂ ਆਪਾਂ ਦੱਸਾਂਗੇ ਲਵੀ ਕਿਹੜੀਆਂ ਆਪਣੀਆਂ ਪਹਿਲਣ ਵਹਿੜਾਂ ਹਾਈ ਯੀਲਡ ਤੇ ਜਾ ਰਹੀਆਂ ਗੀਆਂ, ਕਿਹੜੀਆਂ 40 ਪਲੱਸ ਕ੍ਰਾਸ ਕਰ ਰਹੀਆਂ ਇਸ ਵਾਰ। ਆਪਾਂ ਕੱਲੇ ਕੱਲੇ ਸੀਮਨ ਦੀਆਂ ਦੱਸਾਂਗੇ ਤੁਹਾਨੂੰ ਇਸ ਵਾਰ ਲੈ ਵੀ ਕਿਹੜੇ ਸੀਮਨ ਦਾ ਰਿਜ਼ਲਟ ਬੈਸਟ ਰਿਹਾ ਹੈਗਾ। ਜਿਹੜੀ ਇਹ ਵੱਛੀ ਹੈ ਵੀਰੇ, ਇਹ ਵੀ ਥੋੜੀ ਵਾਈਟਨੈਸ 'ਚ ਜ਼ਿਆਦੇ ਆ। ਇਹ ਗੇਮ ਪਲਾਨ ਸੀਮਨ ਦੀ ਆ। ਗੇਮ ਪਲਾਨ ਸੀਮਨ ਆਇਆ ਸੀਗਾ ਜਿਹੜਾ ਆਪਣੇ ਕੋਲੇ ਵਰਲਡ ਵਾਈਡ ਦਾ। ਇਹ ਕਨਵੈਨਸ਼ਨ ਸੀਮਨ ਲਾਇਆ ਸੀ ਆਪਾਂ। ਇੰਪ੍ਰੈਸ਼ਨ ਦੀ ਵਹਿੜ ਆ ਮੇਰੇ ਕੋਲੇ 65 ਲੀਟਰ ਵਾਲੀ, ਉਹਦੀ ਵੱਛੀ ਆ ਇਹ। ਪਿੱਛੋਂ ਵੀ ਬਹੁਤ ਵਧੀਆ, ਇਹਦਾ ਲੈਂਥ ਵਗੈਰਾ ਵੀ ਵਧੀਆ ਵੱਛੀ ਦੀ ਵੀਰੇ ਯਾਰ, ਬਹੁਤ ਵਧੀਆ ਗਰੋਥ ਕਰੀ ਆ ਇਹ ਵੱਛੀ। ਲਗਭਗ ਇਹ ਵੀ 15 12 15 ਦਿਨਾਂ ਦੀ ਵੱਛੀ ਆ ਜੇ ਇਹ। ਇਹ ਵੱਛੀ ਮੈਨੂੰ ਲੱਗਦਾ ਲੈ ਵੀ ਇਹਦੀ ਮਦਰ ਦਾ ਰਿਕਾਰਡ 60 ਪਲੱਸ ਸੀਗਾ। ਇਹ ਵੱਛੀ ਵੀ ਆਪਣੇ ਕੋਲੇ ਪਹਿਲੇ ਸੂਏ ਦੁੱਧ ਬਹੁਤ ਕੱਢੂਗੀ ਵੀਰੇ ਯਾਰ। ਇਹ ਵੀ ਗੇਮ ਪਲਾਨ ਦੀ ਆ, ਆਪਣੇ ਫਾਰਮ ਤੇ ਆਈ ਹੈ। ਇਹ ਊਂ ਵੈਸੇ ਛੋਟੀ ਹੈ, ਇਹ ਵੀ ਅਲਕੋਵ ਸੀਮਨ ਦੀ ਹੈ। ਅਲਕੋਵ ਸੀਮਨ ਦੀ ਵੱਛੀ ਆ ਇਹ। ਇਹ ਵੱਛੀ ਇਹ ਵੀ ਥੋੜੀ ਵਾਈਟ ਬਲੈਕ ਆ, ਵਧੀਆ ਵੱਛੀ ਆ। ਇਹ 3-4 ਦਿਨਾਂ ਦੀ ਵੱਛੀ ਆ ਅਜੇ, ਇਹਦਾ ਟਾਈਮ ਪੀਰੀਅਡ ਵੀ ਥੋੜਾ ਹੋਇਆ ਇਹਨੂੰ ਹਜੇ। ਵਧੀਆ ਇਹਦਾ ਰਿਕਾਰਡ, ਇਹਦੀ ਮਦਰ ਦਾ ਰਿਕਾਰਡ ਵੀ ਬਹੁਤ ਵਧੀਆ ਵੀਰੇ ਯਾਰ। ਜੇ ਆਪਾਂ ਨਾ ਆਪਦੇ ਫਾਰਮ ਦੇ ਉੱਪਰ ਵਧੀਆ ਵੱਛੀਆਂ ਪਾਲਦੇ ਆ, ਫੇਰ ਹੀ ਆਪਣਾ ਫਾਰਮ ਗਰੋ ਕਰਦਾ ਵੀਰੇ ਯਾਰ। ਜੇ ਆਪਾਂ ਵੈਸੇ ਬਿਨਾਂ ਰਿਕਾਰਡ ਤੋਂ ਵੱਛੀ ਲੈ ਕੇ ਆਪਾਂ ਆਪਦੇ ਫਾਰਮ ਤੇ ਪਾਲਦੇ ਆ, ਪਾਲਣ ਤੇ ਵੀ ਆਪਾਂ ਦੇਖਦੇ ਆ ਵੀ ਲੱਖ ਸਵਾ ਲੱਖ ਖਰਚਾ ਆ ਜਾਂਦਾ ਗਾ, 1.5 ਲੱਖ ਵਾਂਗੂ, ਤੇ ਫੇਰ ਆਪਣਾ ਵੱਛੀ ਦੁੱਧ ਨਾ ਦੇਵੇ ਉਹ, ਤੇ ਫੇਰ ਆਪਣਾ ਫਾਰਮ ਲਾਸ ਵੱਲ ਜਾਂਦਾ ਗਾ। ਤਾਂ ਕਰਕੇ ਆ ਤਾਈਓ ਆ ਬਾਈ ਯਾਰ, ਆਪਾਂ ਨੂੰ ਆਪਦੇ ਫਾਰਮ ਦੇ ਉੱਪਰ ਜਿਹੜਾ ਸੀਮਨ ਲਾਉਣਾ ਚਾਹੀਦਾ, ਵਧੀਆ ਸੀਮਨ ਲਾਉਣਾ ਚਾਹੀਦਾ। ਜਿਵੇਂ ਆਪਾਂ ਆਪਦੇ ਫਾਰਮ ਦੇ ਉੱਪਰ ਆ ਵੱਛੀਆਂ ਖੜੀਆਂ ਸਾਰੀਆਂ, ਇਹ ਸਾਰੀਆਂ ਇਸ ਵਾਰ ਵਰਲਡ ਵਾਈਡ ਤੇ PDFA ਦਾ ਸੀਮਨ ਦੀਆਂ ਗੀਆਂ। ਤਾਂ ਕਰਕੇ ਬਾਈ ਆਪਾਂ ਨੂੰ ਆਪਦੇ ਫਾਰਮ ਤੇ ਵਧੀਆ ਸੀਮਨ ਲਾਉਣਾ ਚਾਹੀਦਾ। ਕੋਈ ਵੀ ਵੀਰ ਆਪਦੇ ਫਾਰਮ ਤੇ ਸੀਮਨ ਯੂਜ਼ ਕਰਦਾਗਾ, ਸੀਮਨ ਮਹਿੰਗਾ ਚਾਹੇ ਪਵੇ ਪਰ ਚੰਗਾ ਸੀਮਨ ਆਪਦੇ ਫਾਰਮ ਤੇ ਲਾਓ। ਹੁਣ ਜ਼ਿਆਦਾਤਰ ਜਿਹੜਾ ਆਪਾਂ ਆਪਦੇ ਫਾਰਮ ਤੇ ਇਸ ਵਾਰ ਸੀਮਨ ਯੂਜ਼ ਕਰਿਆ ਹੈਗਾ, ਵਰਲਡ ਵਾਈਡ ਦਾ ਤੇ PDFA ਦਾ ਸੀਮਨ ਯੂਜ਼ ਕਰਿਆ ਹੈਗਾ। PDFA ਦੇ ਸੈਕਸਡ ਸੀਮਨ ਪੌਪ ਸਟਾਰ ਯੂਜ਼ ਕਰਿਆ ਸੀਗਾ, 100% ਉਹਦੀਆਂ ਵੱਛੀਆਂ ਆਈਆਂ ਸੈਕਸਡ ਦੀਆਂ। ਜੇ 10 ਸੀਮਨ ਸੀਗੇ ਤਾਂ 10 ਵੱਛੀਆਂ ਸੈਕਸਡ ਸੀਮਨ ਦੀਆਂ ਆਈਆਂ ਬਾਈ। ਬਾਕੀ ਕਨਵੈਨਸ਼ਨਲ ਸੀਮਨ ਦੇ ਵਿੱਚ ਵੱਛੇ ਜ਼ਿਆਦੇ ਆਏ ਆ, ਚਾਹੇ ਅਲਕੋਵ ਯੂਜ਼ ਕਰਿਆ ਸੀ, ਚਾਹੇ ਆਪਾਂ ਵਰਲਡ ਵਾਈਡ ਦਾ ਗੇਮ ਪਲਾਨ ਇਹ ਯੂਜ਼ ਕਰੇ ਸੀਗੇ, ਇਹਨਾਂ ਦਾ ਕਰਕੇ ਇਹਨਾਂ ਦੇ ਵਿੱਚ ਥੋੜ੍ਹੀਆਂ ਜਿਹੀਆਂ ਵੱਛੀਆਂ ਘੱਟ ਆਈਆਂ ਗੀਆਂ। ਪਰ ਫਿਰ ਵੀ ਆਪਣੇ ਫਾਰਮ ਦੇ ਉੱਤੇ ਜਿਵੇਂ ਆ 25 ਕੁ ਵੱਛੀਆਂ ਰੱਖਦੇ ਹੁੰਦੇ ਆ, ਹਜੇ ਆਪਣੇ ਫਾਰਮ ਦੇ ਉੱਪਰ 20 ਦੇ ਕਰੀਬ ਵੱਛੀਆਂ ਹੋਈਆਂ ਆਪਣੇ ਫਾਰਮ ਦੇ ਉੱਪਰ।
ਬਾਕੀ ਕੋਈ ਹੋਰ ਫਾਰਮਰ ਵੀ ਅੱਜ ਕੱਲ੍ਹ ਜ਼ਿਆਦਾਤਰ ਸੀਮਨ ਵਧੀਆ ਯੂਜ਼ ਕਰਦੇ ਆ, ਜਿਹੜੇ ਪੁਰਾਣੇ ਫਾਰਮਰ ਆ। ਜੇ ਕੋਈ ਵੀਰ ਨੇ ਚੰਗਾ ਸੀਮਨ ਲਾਇਆ ਹੁੰਦਾ, ਕੋਈ ਵੱਛੀ ਵੀ ਸੇਲ ਕਰਦਾਗਾ, ਉਹਦੀ ਵੱਛੀ 45 ਤੋਂ 50 ਹਜ਼ਾਰ ਦੀ, ਕਈ 55, 60 ਹਜ਼ਾਰ ਤੱਕ ਵੀ ਕਈ ਫਾਰਮਰ ਵੱਛੀਆਂ ਆਪਦੀਆਂ ਵੇਚਦੇ ਆ 10-10 ਦਿਨਾਂ ਦੀਆਂ। ਤਾਂਹੀਓ ਕਹਿਣਾ ਲੈ ਵੀ ਵੱਧ ਤੋਂ ਵੱਧ ਆਪਦੇ ਫਾਰਮ ਦੇ ਉੱਪਰ ਸੈਕਸਡ ਸੀਮਨ ਯੂਜ਼ ਕਰੋ। ਜਿਹੜੀਆਂ ਪਹਿਲਣ ਵਹਿੜਾਂ ਉਹਨਾਂ ਦਾ ਜ਼ਰੂਰ ਕਰੋ। ਜੇ ਆਪਣੇ ਕੋਲੇ ਵੱਛੀ ਆ ਜਾਂਦੀ, ਆਪਣੀ ਵੱਛੀ ਸੇਲ ਹੋ ਜੂ ਬਾਈ ਯਾਰ। ਜੇ ਆਪਣੇ ਕੋਲੇ ਘੱਟ ਵੱਛੀਆਂ ਆਉਂਦੀਆਂ, ਫਿਰ ਆਪਾਂ ਸੇਲ ਵੀ ਕਿੱਥੋਂ ਕਰ ਦਿਆਂਗੇ? ਜਿਵੇਂ ਮੇਰੇ ਫਾਰਮ ਦੇ ਉੱਪਰ ਕਨਵੈਨਸ਼ਨਲ ਸੀਮਨ ਜ਼ਿਆਦਾ ਲੱਗਿਆ ਕਰਕੇ ਕਨਵੈਨਸ਼ਨਲ ਸੀਮਨ ਦੀਆਂ ਵੱਛੇ ਜ਼ਿਆਦਾ ਆ ਗਏ ਇਸ ਵਾਰ। ਵੱਛੀਆਂ ਘੱਟ ਆਈਆਂ, ਪਰ ਜਿੰਨੀਆਂ ਵੱਛੀਆਂ ਆਈਆਂ ਆਪਣੇ ਫਾਰਮ ਦੇ ਟੌਪ ਦੀਆਂ ਵੱਛੀਆਂ ਆਈਆਂ ਬਾਈ ਯਾਰ। ਤਾਂ ਕਰਕੇ ਲੈ ਵੀ ਸੀਮਨ ਦੇ ਹੁਣ ਜੇ ਆਪਣੀ ਗਾਂ ਕੋਈ ਰਿਪੀਟ ਵੀ ਕਰ ਜਾਂਦੀ ਆ, ਤਾਂ ਵੀ ਆਪਾਂ ਉਹਦੇ ਇੰਪੋਰਟਡ ਸੀਮਨ ਹੀ ਯੂਜ਼ ਕਰਦੇ ਆ। ਹੁਣ ਦੂਜਾ ਸੀਮਨ ਕੰਨੀ ਧਿਆਨ ਦੇਣਾ ਹਟ ਗਏ ਵੀਰੇ ਯਾਰ। ਲੈ ਵੀ ਜੇ ਆਪਾਂ ਬਰੀਡ ਹੀ ਤਿਆਰ ਕਰਨੀ ਆ ਤਾਂ ਫਿਰ ਚੰਗੇ ਸੀਮਨ ਦੀ ਬਰੀਡ ਤਿਆਰ ਕਰੋ। ਜਿਹੜੀ ਤੁਹਾਡੇ ਕੋਲੇ ਗਾਂ ਚੰਗੀ ਆ, ਜਿਹੜੀ ਤੁਹਾਡੇ ਕੋਲੇ 50 ਲੀਟਰ ਦੁੱਧ ਵਾਲੀ ਆ ਜਾਂ 40 ਤੋਂ ਪਲੱਸ ਵਾਲੀ ਗਾਂ, ਉਹਦੀਆਂ ਵੱਛੀਆਂ ਰੱਖਣੀਆਂ ਚਾਹੁੰਦੇ ਹੋ ਤੁਸੀਂ, ਫਿਰ ਉਹ ਕਿੰਨੇ ਵਾਰ ਮਰਜ਼ੀ ਰਿਪੀਟ ਕਰ ਜੇ, ਉਹਦਾ ਸੀਮਨ ਤੁਸੀਂ ਚੰਗਾ ਹੀ ਲਾਉਣਾ। ਕਈ ਵਾਰ ਆਪਾਂ ਨਾਰਮਲ ਸੀਮਨ ਲਾ ਦਿੰਦੇ ਆ ਉਹਦੇ, ਉਦੋਂ ਬਾਅਦ ਉਹ ਕਨਸੀਵ ਕਰ ਜਾਂਦੀ ਹੈ, ਫਿਰ ਆਪਾਂ ਸੋਚਦੇ ਆ ਯਾਰ ਹਲਕੇ ਸੀਮਨ ਤੇ ਕਨਸੀਵ ਕਰ ਗਈ। ਹਮੇਸ਼ਾ ਤੁਸੀਂ ਚੰਗਾ ਸੀਮਨ ਲਾਓ। ਤਾਂ ਹੀ ਉਹ ਮੈਂ ਕਹਿਣਾ ਹੁੰਦਾ ਵੀ ਜਿਹੜੇ ਵੀਰ ਨੇ ਡੇਅਰੀ ਫਾਰਮ ਕਰਨੀ ਆ, ਉਹ ਆਪਦੇ ਕੰਟੇਨਰ ਲਿਆ ਕੇ ਰੱਖੋ ਸੀਮਨ ਵਾਲੇ, ਆਪਦਾ ਸੀਮਨ ਆਪਣੇ ਕੋਲ ਰੱਖੋ। ਜੇ ਤੁਸੀਂ ਆਪਣਾ ਸੀਮਨ ਰੱਖੋਗੇ, ਫੇਰ ਹੀ ਤੁਸੀਂ ਆਪਣੀ ਮਰਜ਼ੀ ਦਾ ਸੀਮਨ ਲਾ ਸਕਦੇ ਹੋ ਬਾਈ। ਜੇ ਤੁਹਾਡੇ ਕੋਲੇ ਆਪਣੀ ਮਰਜ਼ੀ ਦਾ ਸੀਮਨ ਨਹੀਂ ਰੱਖੋਗੇ, ਫਿਰ ਤਾਂ ਡਾਕਟਰ ਦੇ ਹਿਸਾਬ ਨਾਲ ਸੀਮਨ ਲੱਗੂਗਾ। ਜਿਹੜਾ ਡਾਕਟਰ ਕੋਲੇ ਹੋਊ, ਫਿਰ ਉਹੀ ਡਾਕਟਰ ਲਾ ਕੇ ਜਾਊਗਾ। ਤੇ ਵੱਛੀਆਂ ਨਾਲ ਹੀ ਆਪਣਾ ਡੇਅਰੀ ਫਾਰਮ ਗਰੋ ਕਰਦਾ, ਤੁਹਾਨੂੰ ਮੈਂ ਦੱਸਦਾ ਹੁੰਨਾਗਾ। ਜੇ ਅੱਜ ਆਪਣੇ ਫਾਰਮ ਦੇ ਉੱਪਰ 150 ਗਾਂ ਹੋਈ ਆ ਤਾਂ ਵੱਛੀਆਂ ਕਰਕੇ ਹੀ ਹੋਈ ਆ। ਸਾਰੇ ਹੀ ਡੇਅਰੀ ਫਾਰਮਰਾਂ ਨੂੰ ਬਾਈ ਜੀ ਮੈਂ ਜ਼ਰੂਰੀ ਬੇਨਤੀ ਕਰਦਾਗਾ, ਡੇਅਰੀ ਪਰਿਵਾਰ ਦੀ ਬੇਟੀ ਨਵਨੀਤ ਕੌਰ ਹਾਂਸ ਨੇ ਡੇਅਰੀ ਨਾਲ ਰਿਲੇਟਡ dairy guardian ਦੇ ਨਾਂ ਤੇ ਮੈਗਜ਼ੀਨ ਸਟਾਰਟ ਕਰਿਆ ਹੈਗਾ। ਇਹ ਮੈਗਜ਼ੀਨ ਆਪਾਂ ਆਨਲਾਈਨ ਪੜ੍ਹ ਸਕਦੇ ਹਾਂ ਬਾਈ ਜੀ। ਮੈਗਜ਼ੀਨ ਇੰਨਾ ਵਧੀਆ ਗਿਆ, ਕਈ ਗੱਲਾਂ ਸਾਨੂੰ ਇੰਨਾ ਚਿਰ ਹੋ ਗਿਆ ਡੇਅਰੀ ਫਾਰਮ ਕਰਦਿਆਂ ਨੂੰ ਨਵੀਆਂ ਮੈਗਜ਼ੀਨ ਪੜ੍ਹ ਕੇ ਪਤਾ ਲੱਗੀਆਂ ਗਈਆਂ। ਜਿਹੜਾ ਵੀਰ ਡੇਅਰੀ ਫਾਰਮ ਨਵਾਂ ਸ਼ੁਰੂ ਕਰਦਾ ਜਾਂ ਪੁਰਾਣਾ ਕਰ ਰਿਹਾ ਹੈਗਾ, ਡੇਅਰੀ ਨਾਲ ਰਿਲੇਟਡ ਕੋਈ ਨੌਲੇਜ ਪ੍ਰਾਪਤ ਕਰਨੀ ਚਾਹੁੰਦਾ ਗਾ, ਉਹ ਜ਼ਰੂਰ ਇਹ ਮੈਗਜ਼ੀਨ ਪੜ੍ਹੋ ਬਾਈ। ਮੈਗਜ਼ੀਨ ਪੜ੍ਹਨ ਵਾਸਤੇ ਤੁਹਾਨੂੰ ਅਸੀਂ ਐਂਡ ਤੇ ਵੀਡੀਓ ਤੇ ਇੱਕ ਪਿਕਚਰ ਪਾਵਾਂਗੇ, ਉਹ ਤੇ ਬਾਰਕੋਡ ਹੋਊ, ਤੁਸੀਂ ਬਾਰਕੋਡ ਸਕੈਨ ਕਰਕੇ ਵੀ ਇਹ ਮੈਗਜ਼ੀਨ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਬਾਈ ਜੀ। ਬਾਕੀ ਤੁਸੀਂ ਗੂਗਲ ਤੇ ਸਰਚ ਕਰਕੇ dairy guardian ਦੇ ਨਾਂ ਤੇ ਸਰਚ ਕਰੋਗੇ, ਉੱਥੇ ਵੀ ਤੁਹਾਨੂੰ ਸਰਚ ਕਰਨ ਤੋਂ ਬਾਅਦ ਬਾਰਕੋਡ ਆਊਗਾ, ਤੁਸੀਂ ਉਹਨੂੰ ਸਕੈਨ ਕਰਕੇ dairy guardian magazine ਪੜ੍ਹ ਸਕਦੇ ਆ। ਜਿਹੜੇ ਵੀਰ ਡੇਅਰੀ ਦੇ ਵਿੱਚ ਗਾਹਾਂ ਵਧਣਾ ਚਾਹੁੰਦੇ ਆ, ਵੱਧ ਤੋਂ ਵੱਧ ਵੀਰ dairy guardian magazine ਨਾਲ ਜੁੜੋ ਬਾਈ ਜੀ, ਬਹੁਤ ਜ਼ਿਆਦਾ ਨੌਲੇਜ ਪ੍ਰਾਪਤ ਹੋਊਗੀ। ਜੇ ਆਪਾਂ ਡੇਅਰੀ ਫਾਰਮ ਕਰਦੇ ਆ ਬਾਈ ਯਾਰ, ਫਿਰ ਆਪਾਂ ਨੂੰ ਬਰੀਡ ਤੇ ਕੰਮ ਕਰਨਾ ਹੀ ਪਊਗਾ। ਫਿਰ ਆਪਾਂ ਬਰੀਡ ਬਣਾਵਾਂਗੇ ਤਾਂ ਨਾ ਆਪਣੇ ਐਨੀਮਲ ਵਧੀਆ ਰੇਟ ਸੇਲ ਹੋਣਗੇ, ਨਾ ਹੀ ਆਪਣੇ ਦੁੱਧ ਦੀ ਗਰੋਥ ਜ਼ਿਆਦਾ ਹੋਊਗੀ।
ਜੇ ਆਪਣੇ ਕੋਲੇ ਦੁੱਧ ਹੋਊ ਫੇਰ ਹੀ ਆਪਾਂ ਵੱਛੀਆਂ ਪਾਲ ਸਕਦੇ ਹਾਂ ਬਾਈ ਯਾਰ। ਜ਼ਿਆਦਾਤਰ ਇਹਨਾਂ ਨੂੰ ਅਸੀਂ ਹੁਣ ਪਹਿਲੇ 10 ਦਿਨ ਤਾਂ ਇਹਨਾਂ ਦੀ ਮਦਰ ਦਾ ਦੁੱਧ ਪਿਆਈਦਾ ਬਾਈ ਯਾਰ। ਉਸ ਤੋਂ ਬਾਅਦ ਅਸੀਂ ਜਿਹੜਾ ਇਹਨਾਂ ਨੂੰ ਦੁੱਧ ਪਿਆਉਣੇ ਆ, ਮਿਲਕ ਰਿਪਲੇਸਰ ਆਉਂਦਾ ਜਿਹੜਾ ਯੂਰੋਲੈਕ ਦੇ ਨਾਂ ਤੇ ਆਉਂਦਾਗਾ, ਆਪਣਾ PDS ਤੇ ਵੀ ਆਉਂਦਾ, ਉਹ ਲੈ ਕੇ ਆਉਣੇ ਆ। ਉਹ 6400 ਰੁਪਏ ਦੇ ਕਰੀਬ ਬੈਗ ਪੈਂਦਾ ਆਪਾਂ ਨੂੰ ਇੱਕ। ਉਹ ਇਹਨਾਂ ਨੂੰ ਦੁੱਧ ਪਿਆਈਦਾ ਹੁਣ ਅਸੀਂ। ਉਹਦਾ ਟੈਂਪਰੇਚਰ ਮੇਨਟੇਨ ਰੱਖਣਾ ਪੈਂਦਾ, ਫਿਰ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਬਾਈ। ਵਧੀਆ ਗਰੋਥ ਕਰ ਰਹੀਆਂ ਵੱਛੀਆਂ। ਇਹਨਾਂ ਕੋਲੇ ਫੀਡ ਤੇ ਪਾਣੀ ਰੱਖਿਆ ਹੋਇਆ ਹੈਗਾ। ਇਹ ਆਪਾਂ ਪਹਿਲਾਂ ਵੀ ਬਹੁਤ ਵੀਡੀਓ 'ਚ ਦਿਖਾ ਚੁੱਕੇ ਆ। ਅੱਜ ਦੀ ਵੀਡੀਓ ਤਾਂ ਆਪਾਂ ਵੈਸੇ ਹੀ ਦਿਖਾਇਆ ਸੀ ਲੋ ਵੀ ਆਪਣੇ ਕੋਲੇ ਵਧੀਆ ਬਰੀਡ ਦੀਆਂ ਵੱਛੀਆਂ ਆਈਆਂ ਆਪਣੇ ਫਾਰਮ ਦੇ ਉੱਤੇ। ਇਹੀ ਜਿਹੜੇ ਸੀਮਨ ਬਾਰੇ ਮੈਂ ਦੱਸਿਆ, ਇਹੀ ਸੀਮਨ ਆਪਾਂ ਆਪਦੇ ਫਾਰਮ ਤੇ ਜ਼ਿਆਦਾ ਯੂਜ਼ ਕਰਿਆ ਹੈਗਾ ਬਾਈ ਯਾਰ। ਜਿੰਨੀਆਂ ਵੱਛੀਆਂ ਆਪਾਂ ਪੌਪ ਸਟਾਰ ਲਾਏ, ਸੈਕਸਡ ਸੀਮਨ, ਮੋਸਟਲੀ ਵੱਛੀਆਂ ਹੀ ਆਈਆਂ ਸੈਕਸਡ ਸੀਮਨ ਦੀਆਂ। ਉਹਦੇ 'ਚ ਆਪਾਂ ਨੂੰ ਕੋਈ ਮੇਲ ਕਫ ਨਹੀਂ ਆਇਆਗਾ। ਉਹ ਆਇਆ ਲੈ ਵੀ ਜਿਹੜੇ ਕਨਵੈਨਸ਼ਨ ਲੱਗੇ ਸੀ ਉਹਨਾਂ ਦੇ ਵਿੱਚ ਜ਼ਿਆਦਾ ਇਧਰ ਵੱਛੇ ਆਏ ਆਪਣੇ ਫਾਰਮ ਦੇ ਉੱਪਰ। ਤੇ ਨੈਕਸਟ ਟਾਈਮ ਆਪਾਂ ਕੋਸ਼ਿਸ਼ ਕਰਾਂਗੇ ਜ਼ਿਆਦਾ ਤੋਂ ਜ਼ਿਆਦਾ ਸੈਕਸਡ ਸੀਮਨ ਲਾਉਣ ਦਾ। ਜਦੋਂ ਆਪਣੇ ਕੋਲੇ ਵੱਛੀਆਂ ਜ਼ਿਆਦਾ ਹੋਣਗੀਆਂ ਫਿਰ ਆਪਾਂ ਦੇਵਾਂਗੇ ਵੀ ਬਾਈ, ਸੇਲ ਵੀ ਕਰਾਂਗੇ। ਕਈ ਵੀਰਾਂ ਦੇ ਮੈਨੂੰ ਫੋਨ ਬਹੁਤ ਦੇ ਆਉਂਦੇ ਆ, ਕਈ ਵੀਰ ਕਹਿੰਦੇ ਹੁੰਦੇ ਆ, ਬਾਈ ਯਾਰ ਇੱਕ ਵੱਛੀ ਦੇ ਦਿਓ ਯਾਰ। ਬਾਈ ਯਾਰ ਮੈਂ ਤਾਂ ਮੇਰੇ ਕੋਲੇ ਜ਼ਿਆਦਾ ਵੱਛੀਆਂ ਹੋਈਆਂ ਬਾਈ, ਸਾਰਿਆਂ ਨੂੰ ਦੇ ਦਿਆਂਗੇ ਇੱਕ ਇੱਕ ਵੱਛੀ, ਕੋਈ ਗੱਲ ਨਹੀਂ। ਬਹੁਤ ਲਿਹਾਜ਼ ਵਾਲੇ ਵੀਰ ਵੀ ਬਹੁਤ ਵੱਛੀਆਂ ਮੰਗਦੇ ਆ ਬਾਈ ਯਾਰ। ਜਦੋਂ ਆਪਾਂ ਦੇਖਦੇ ਹੁੰਦੇ ਆ, ਆਪਾਂ 25 ਕੁ ਵੱਛੀਆਂ ਪਾਲਦੇ ਹੁੰਦੇ ਆ ਆਪਦੇ ਫਾਰਮ ਦੇ ਉੱਪਰ। ਉਦੋਂ ਵੱਧ ਜੇ ਆਪਾਂ ਜ਼ਿਆਦਾ ਵੱਛੀਆਂ ਆ ਜਾਣ ਆਪਣੇ ਫਾਰਮ ਦੇ ਉੱਪਰ, ਫਿਰ ਆਪਾਂ ਵੱਛੀ ਸੇਲ ਕਰ ਦਿੰਦੇ ਹੁੰਦੇ ਆ ਬਾਈ ਯਾਰ। ਐਤਕੀ ਯਾਰ ਤੁਸੀਂ ਐਂ ਦੇਖੋਗੇ ਲੈ ਵੀ 25% ਆਪਣੇ ਫਾਰਮ ਦੇ ਵੱਛੀਆਂ ਆਈਆਂ ਗੀਆਂ, 75% ਵੱਛੇ ਆਏ ਆ। ਇਹ ਔਸਤ ਰਹੀ ਆਪਣੇ ਫਾਰਮ ਦੀ। ਹਾਂ, ਹੁਣ ਵੀ ਐਨੀਮਲ ਆਪਣੇ 20-25 ਰਹਿੰਦੇ ਆ ਹਜੇ ਕਾਵਿੰਗ ਹੋਣ ਵਾਲੀ। ਜੇ ਉਹਨਾਂ ਦੇ ਵੱਛੀਆਂ ਜ਼ਿਆਦਾ ਆ ਗਈਆਂ ਫਿਰ ਆਪਾਂ ਵੱਛੀਆਂ ਦੇ ਵੀ ਦੇਵਾਂਗੇ ਵੀਰੇ ਯਾਰ। ਫਿਲਹਾਲ ਆਪਣੇ ਫਾਰਮ ਦੇ ਉੱਪਰ ਵੱਛੀ ਹੈ ਨਹੀਂ ਗੀ ਸੇਲ ਵਾਸਤੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਵੱਛੀਆਂ ਹੀ ਦਿਖਾਈਆਂ ਮੋਸਟਲੀ, ਲੈ ਵੀ ਟੌਪ ਦੇ ਸੀਮਨ ਜਿਹੜੇ ਆਪਾਂ ਆਪਦੇ ਫਾਰਮ ਤੇ ਲਾਏ ਆ ਉਹਨਾਂ ਦੀਆਂ ਵੱਛੀਆਂ ਦਿਖਾਈਆਂ ਗਈਆਂ। ਤੁਸੀਂ ਵੀ ਆਪਦੇ ਫਾਰਮ ਦੇ ਉੱਪਰ ਟੌਪ ਦਾ ਸੀਮਨ ਸਿਲੈਕਟ ਕਰਕੇ ਲਾਇਆ ਕਰੋ। ਹੁਣ ਆਪਾਂ ਵੀਰ ਜੀ ਵੀਡੀਓ ਐਂਡ ਕਰਦੇ ਹਾਂ। ਜ਼ਿਆਦਾ ਤੋਂ ਜ਼ਿਆਦਾ ਆਪਣਾ ਚੈਨਲ ਲਾਈਕ ਤੇ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।